ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਨ ਸਿੱਧੂ। ਅੱਜ ਆਪਾਂ ਫੇਰ ਅਗਲੀ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਲਾਸ 10th ਦਾ ਮੈਥ ਦਾ 4 ਮਾਰਕਸ ਵਾਲਾ ਕੁਐਸਚਨ, ਜਿਹੜਾ ਕਿ ਤੁਹਾਨੂੰ ਫਾਈਨਲ ਐਗਜ਼ਾਮ ਦੇ ਵਿੱਚ ਅਕਸਰ ਦੇਖਣ ਨੂੰ ਮਿਲੂਗਾ। ਓਕੇ, ਹਾਂਜੀ, ਬਹੁਤਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਐਂਡ ਆਪਣੇ 4 ਮਾਰਕਸ ਪੱਕੇ ਕਰਦੇ ਹਾਂ। ਹਾਂਜੀ, ਸਾਡਾ ਕੁਐਸਚਨ ਹੈਗਾਗਾ AP ਵਾਲੇ ਚੈਪਟਰ ਦੇ ਵਿੱਚੋਂ, ਯਾਨੀ ਕਿ ਅੰਕ ਗਣਿਤਿਕ ਲੜੀ ਵਾਲੇ ਚੈਪਟਰ ਦੇ ਵਿੱਚੋਂ ਕੁਐਸਚਨ ਹੈ। ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਕਲੀਅਰ ਹੈ? ਨੋ ਡਾਊਟ ਸਾਨੂੰ ਜਿਹੜਾ ਅੰਕ ਗਣਿਤਿਕ ਲੜੀ ਵਾਲੇ ਚੈਪਟਰ ਦੇ ਵਿੱਚੋਂ ਇੰਟਰਨਲ ਚੁਆਇਸ ਦੇ ਵਿੱਚ ਦੋ ਕੁਐਸਚਨ ਆਉਂਦੇ ਹੁੰਦੇ ਜਾਂ ਦੇ ਵਿੱਚ, ਭਾਗ ਈੜੀ ਦੇ ਵਿੱਚ, ਠੀਕ ਹੈ। ਪਰ ਫਿਰ ਵੀ ਕਈ ਵਾਰ ਕੀ ਹੁੰਦਾ, ਸਾਨੂੰ ਦੋਨੋਂ ਕੁਐਸਚਨ ਹੀ ਨਹੀਂ ਆਉਂਦੇ ਹੁੰਦੇ, ਕਿਉਂਕਿ ਇਦਾਂ ਦੇ ਸਟੇਟਮੈਂਟ ਵਾਈਜ਼ ਹੁੰਦੇ ਆ। ਤਾਂ ਸਮਝੋ ਐਂਡ ਆਪਣੇ 4 ਮਾਰਕਸ ਪੱਕੇ ਕਰੋ। ਹਾਂਜੀ, ਕੁਐਸਚਨ ਹੈਗਾ ਸਾਡਾ, ਇੱਕ AP ਹੈ, ਉਹਦੇ ਵਿੱਚ ਕਹਿੰਦੇ 50 ਪਦ ਹੈ ਟੋਟਲ, ਯਾਨੀ ਕਿ 50 ਟਰਮਸ ਦਾ ਬਣਿਆ ਹੋਇਆ ਇੱਕ AP ਹੈ, ਜਿਹਦੇ ਵਿੱਚ ਤੀਸਰਾ ਪਦ ਕੀ ਹੈ? 12 ਹੈ ਅਤੇ ਅੰਤਿਮ ਪਦ ਕਿਹੜਾ? 106 ਹੈ। ਕਲੀਅਰ ਹੈ? ਤਾਂ ਇਸ ਦਾ ਕਹਿੰਦੇ 29ਵਾਂ ਪਦ ਪਤਾ ਕਰੋ। ਠੀਕ ਹੈ, ਇੱਥੇ ਕੋਈ ਆਪਾਂ ਨੂੰ AP ਨਹੀਂ ਦਿੱਤੀ, ਅੰਕ ਗਣਿਤਿਕ ਲੜੀ ਨਹੀਂ ਦਿੱਤੀ, ਕੋਈ ਆਪਾਂ ਨੂੰ A ਨਹੀਂ ਦਿੱਤਾ, ਕੋਈ ਆਪਾਂ ਨੂੰ D ਨਹੀਂ ਦਿੱਤਾ। ਜਸਟ ਆਪਾਂ ਨੂੰ ਕੀ ਦਿੱਤਾ ਇਹਨਾਂ ਨੇ? ਪਦ ਦਿੱਤੇ ਵੀ ਟੋਟਲ ਕਹਿੰਦੇ 50 ਪਦ ਹੈ ਪੂਰੇ AP ਦੇ ਵਿੱਚ, ਉਹਦਾ ਤੀਸਰਾ ਪਦ ਕਹਿੰਦੇ 12 ਹੈ ਤੇ ਅੰਤਿਮ ਪਦ 106 ਹੈ। 29ਵਾਂ ਪਦ ਆਪਾਂ ਪਤਾ ਕਰਨਾ। ਸਭ ਤੋਂ ਪਹਿਲਾਂ ਜਿਹੜੀ ਜਿਹੜੀ ਚੀਜ਼ਾਂ ਆਪਾਂ ਨੂੰ ਦਿੱਤੀਆਂ ਹੋਈਆਂ, ਉਹਨਾਂ ਨੂੰ ਆਪਾਂ ਐਜ਼ it is ਕੇਰਾ ਉਤਾਰ ਲੈਂਦੇ ਹਾਂ, ਕੁਛ ਨਾ ਕੁਛ ਤਾਂ ਹਿੰਟ ਮਿਲੂਗਾ ਹੀ। ਤਾਂ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਲੱਗ ਗਿਆ ਟੋਟਲ ਕਿੰਨੇ ਆ, 50 ਪਦ ਹੈ। ਤੀਸਰਾ ਪਦ ਕੀ ਦਿੱਤਾ ਹੋਇਆ ਆਪਾਂ ਨੂੰ? ਤੀਸਰਾ ਪਦ ਦਿੱਤਾ ਹੋਇਆ ਸਾਨੂੰ 12, ਠੀਕ ਹੈ। ਅੰਤਿਮ ਪਦ ਕਿੰਨਾ ਦਿੱਤਾ ਹੋਇਆ? 106। ਹੁਣ ਅੰਤਿਮ ਪਦ ਦਿਮਾਗ ਲਾਓ, ਜੇਕਰ ਕਿਸੇ AP ਦੇ ਵਿੱਚ ਟੋਟਲ 50 ਬੰਦੇ ਖੜੇ ਐ, ਜੇ ਆਪਾਂ ਕਹਿਣਾ ਹੋਵੇ ਅੰਤਿਮ ਬੰਦਾ, ਯਾਨੀ ਕਿ ਫਿਰ 50ਵਾਂ ਬੰਦਾ ਹੀ ਕਹਾਂਗੇ ਨਾ ਆਪਾਂ। ਤਾਂ it means ਇਹਨਾਂ ਨੇ ਅੰਤਿਮ ਪਦ, ਇਹਨਾਂ ਨੇ ਇਨਡਾਇਰੈਕਟਲੀ ਕੀ ਕਹਿਣ ਦੀ ਕੋਸ਼ਿਸ਼ ਕੀਤੀ ਹੈ? ਅੰਤਿਮ ਦਾ ਮਤਲਬ 50ਵਾਂ ਪਦ, ਕਿਉਂਕਿ ਉਸ AP ਦੇ ਵਿੱਚ ਕੁੱਲ ਪਦ ਹੀ 50 ਨੇ, ਤਾਂ ਉਸ AP ਦਾ ਅੰਤਿਮ ਪਦ ਕੀ ਹੋਊਗਾ ਸਾਡਾ? 50ਵਾਂ ਪਦ ਹੋਊਗਾ। ਤਾਂ ਸਾਡੇ ਕੋਲੇ ਆ ਗਿਆ 50ਵਾਂ ਪਦ ਕੀ ਦਿੱਤਾ ਹੋਇਆ? 106 ਦਿੱਤਾ ਹੋਇਆ। ਆਹ ਦੋ ਚੀਜ਼ਾਂ ਦਿੱਤੀਆਂ ਹੋਈਆਂ ਸਾਨੂੰ, ਅਸੀਂ ਪਤਾ ਕਰਨਾਗਾ 29ਵਾਂ ਪਦ, ਯਾਨੀ ਕਿ 29ਵਾਂ ਪਦ ਅਸੀਂ ਪਤਾ ਕਰਨਾ। ਸਭ ਤੋਂ ਪਹਿਲਾਂ ਆਪਾਂ ਨੂੰ ਦੇਖੋ, AP ਵਾਲਾ ਚੈਪਟਰ ਹੈ ਤਾਂ A ਤੇ D ਤਾਂ ਕਿਵੇਂ ਨਾ ਕਿਵੇਂ ਕਰਕੇ ਲਿਆਉਣਾ ਹੀ ਪਊਗਾ। ਹੁਣ ਤੁਸੀਂ ਦਿਮਾਗ ਲਾਓ, ਜੇ ਆਪਾਂ AN ਵਾਲਾ ਫਾਰਮੂਲਾ ਖੋਲਦੇ ਹਾਂ, ਕੀ ਕਹਿੰਦਾ AN? A n 1 ਗੁਣਾ D। ਹੁਣ ਇੱਥੇ ਆਪਾਂ ਤੀਜਾ ਪਦ, ਯਾਨੀ ਕਿ A3 ਦੀ ਗੱਲ ਕਰ ਰਹੇ ਹਾਂ, A 50ਵਾਂ ਪਦ ਦੀ ਗੱਲ ਆਪਾਂ, ਮਤਲਬ A50 ਦੀ ਗੱਲ ਕਰ ਰਹੇ ਹਾਂ। ਹੁਣ ਜੇ ਤੁਸੀਂ ਇਹਨੂੰ ਇਹ ਵਾਲੇ ਫਾਰਮੈਟ ਦੇ ਵਿੱਚ ਖੋਲਣਾ ਹੋਵੇ ਤਾਂ ਕਿਵੇਂ ਖੋਲੋਗੇ? A3, n ਦੀ ਜਗ੍ਹਾ ਤੇ 3 ਭਰ ਕੇ, A ਤੇ D ਦੀ ਵੈਲਿਊ ਸਾਨੂੰ ਪਤਾ ਨਹੀਂ ਹੈਗੀ ਆ, ਐਦਾਂ ਭਰ ਕੇ ਜੇ ਤੁਸੀਂ ਕੱਢੋਗੇ ਤਾਂ ਸਾਡਾ ਆਨਸਰ ਬਣ ਜਾਊਗਾ A 2D ਕਿਹਦੇ ਬਰਾਬਰ? A3 the value ਹੈ। ਤਾਂ ਇੱਥੇ ਤੁਸੀਂ ਲਿਖ ਲਓ, ਸਾਡੇ ਕੋਲ ਨਵੇਂ ਸਿਰੇ ਤੋਂ ਕਿਹੜੀ ਚੀਜ਼ ਦਿੱਤੀ ਹੋਈ ਹੈ ਉਹ ਲਿਖ ਲੈਂਦੇ ਆ। ਯਾਨੀ ਕਿ ਸਾਨੂੰ ਦਿੱਤਾ ਹੋਇਆ A 2d ਦੀ ਵੈਲਿਊ ਪੂਰੀ ਦੀ ਕੀ ਦਿੱਤੀ ਹੋਈ ਹੈ ਸਾਨੂੰ? 12। ਕਲੀਅਰ ਹੈ? ਨੈਕਸਟ ਸਾਡੇ ਕੋਲੇ ਦੇਖੋ ਹੁਣ 50ਵਾਂ ਪਦ। ਹੁਣ ਜਿਹੜਾ 50ਵਾਂ ਪਦ ਨੂੰ ਤੁਸੀਂ ਕੀ ਲਿਖ ਸਕਦੇ ਹੋ? A50 ਲਿਖ ਸਕਦੇ ਹੋ। ਇਹੀ ਸੇਮ ਵੈਲਿਊ, n ਦੀ ਵੈਲਿਊ ਤੁਸੀਂ ਇਸੇ ਫਾਰਮੂਲੇ ਦੇ ਵਿੱਚ ਭਰ ਕੇ a ਤੇ d ਦੀ ਫਾਰਮ ਦੇ ਵਿੱਚ ਇਹਨੂੰ ਲਿਖੋਗੇ, ਤਾਂ a ਦੀ ਜਗ੍ਹਾ ਤੇ a ਰਹਿ ਜਾਊਗਾ, ਇੱਥੇ 50 ਮਾਈਨਸ 1 ਗੁਣਾ d। ਤਾਂ ਸਾਡੇ ਕੋਲੇ a50 ਨੂੰ ਅਸੀਂ ਲਿਖ ਸਕਦੇ ਹਾਂ a 49d, 49d, ਠੀਕ ਹੈ? ਤਾਂ ਉਸੇ ਤਰ੍ਹਾਂ ਆਪਾਂ ਉਹ ਫਾਰਮੈਟ ਦੇ ਵਿੱਚ ਦੁਬਾਰਾ ਤੋਂ ਲਿਖ ਲਿਆ, a 49d the value ਸਾਨੂੰ ਦਿੱਤੀ ਹੋਈ ਸੀ 106। ਕਲੀਅਰ ਹੈ? ਹੁਣ ਤੁਸੀਂ ਕੀ ਕਰੋਗੇ? ਇਹ ਜਿਹੜੀਆਂ ਦੋ ਸਮੀਕਰਨਾਂ ਸਾਡੀਆਂ ਬਣ ਗਈਆਂ a ਤੇ d ਦੀ ਫਾਰਮ ਦੇ ਵਿੱਚ, ਕਲੀਅਰ ਹੈ? ਪਤਾ ਆਪਾਂ ਕਰਨਾਗਾ 29ਵਾਂ ਪਦ, ਇਹਨੂੰ ਵੀ a ਤੇ d ਦੇ ਫਾਰਮੈਟ 'ਚ ਲਿਖ ਲਓ ਤਾਂ ਜੋ ਤੁਹਾਨੂੰ ਥੋੜਾ ਗੈਸ ਵਰਕ ਹੋ ਜਾਵੇ ਅਸੀਂ ਸ਼ੁਰੂ ਕਿੱਥੋਂ ਕਰਨਾ, ਕਿਹੜੀ ਚੀਜ਼ ਨੂੰ ਪਹਿਲਾਂ ਕੱਢਣਾ। ਤਾਂ 29ਵੇਂ ਪਦ ਨੂੰ ਤੁਸੀਂ ਲਿਖ ਸਕਦੇ ਹੋ a 28d। ਠੀਕ ਹੈ? ਇਸੇ ਤਰ੍ਹਾਂ ਜੇ ਆਪਾਂ ਕੱਚੇ ਇੱਧਰਲੀ ਸਾਈਡ ਉਤਾਰ ਕੇ ਦੇਖੀਏ, a 29 ਕੱਢਣਾ ਸੀ, 29 ਦੀ ਵੈਲਿਊ ਤੁਸੀਂ ਫਿਲ ਕਰੋਗੇ n ਦੀ ਜਗ੍ਹਾ ਤੇ ਇਸੇ ਸਾਰੇ ਫਾਰਮੂਲੇ ਦੇ ਵਿੱਚ, ਤਾਂ ਸਾਡੇ ਕੋਲੇ ਬਣੂਗਾ a 29 1 ਗੁਣਾ d। ਤਾਂ ਆਪਣੇ ਕੋਲੇ ਠੀਕ ਉਸੇ ਤਰ੍ਹਾਂ ਹੀ ਬਣ ਗਿਆ a 29 ਚੋਂ ਇੱਕ ਗਏ 28d। ਤਾਂ ਉਹੀ ਚੀਜ਼ ਮੈਂ ਲਿਖਤੀ ਹੈ। ਅਸੀਂ 29ਵਾਂ ਪਦ ਪਤਾ ਕਰਨਾ, ਯਾਨੀ ਕਿ a 28d ਪਤਾ ਕਰਨਾ। ਜੇ ਸਾਨੂੰ a the value ਪਤਾ ਲੱਗ ਜੇ, d ਦੀ ਵੈਲਿਊ ਪਤਾ ਲੱਗ ਜੇ, ਅਸੀਂ ਵਿੱਚ ਪੁੱਟ ਕਰ ਦਾਂਗੇ ਤਾਂ ਸਾਡਾ 29ਵਾਂ ਪਦ ਨਿਕਲ ਆਊਗਾ। ਠੀਕ ਹੈ? ਹੁਣ ਜਿਹੜਾ a ਤੇ d ਦੀ ਵੈਲਿਊ ਅਸੀਂ ਕਿੱਥੋਂ ਕੱਢਾਂਗੇ? ਜਿਹੜੀ ਚੀਜ਼ ਸਾਨੂੰ ਗਿਵਨ ਸੀ, ਇਹਨੂੰ ਸੋਲਵ ਕਰਕੇ a ਤੇ d ਦੀ ਵੈਲਿਊ ਕੱਢਾਂਗੇ। ਕਲੀਅਰ ਹੈ? ਹੁਣ ਤੁਸੀਂ ਦੇਖੋ, ਇਹ ਕੀ ਸਮੀਕਰਨਾਂ ਬਣ ਰਹੀਆਂ, ਕਿੰਨੇ ਚਲਾਂ ਵਾਲੀਆਂ? ਦੋ ਚਲਾਂ ਵਾਲੀਆਂ। ਜਿਵੇਂ ਆਪਾਂ x ਤੇ y ਵਾਲੀਆਂ ਨਹੀਂ ਸਮੀਕਰਨਾਂ ਨੂੰ ਹੱਲ ਕਰਕੇ ਵਿਸਥਾਪਨ ਵਿਧੀ ਨਾਲ ਹੱਲ ਕਰਦੇ ਹੁੰਦੇ ਸੀਗੇ ਤੇ x ਤੇ y ਦੀ ਵੈਲਿਊ ਕੱਢ ਲੈਂਦੇ ਹੁੰਦੇ ਸੀ, ਬਸ ਉੱਥੇ x ਤੇ y ਹੁੰਦਾ ਸੀ, ਇੱਥੇ ਹੁਣ ਸਾਡੇ ਕੋਲੇ a ਤੇ d ਹੈ। ਠੀਕ ਹੈ? ਠੀਕ ਉਸੇ ਤਰ੍ਹਾਂ ਇਹਨਾਂ ਦੋਨਾਂ ਸਮੀਕਰਨਾਂ ਨੂੰ ਆਪਾਂ ਡੀਲ ਕਰਨਾ, ਇਹਨੂੰ ਹੱਲ ਕਰਨਾ। ਤਾਂ ਇਹਨੂੰ ਤੁਸੀਂ ਇੱਕ ਮੰਨ ਲਓ, ਇਹਨੂੰ ਤੁਸੀਂ ਦੋ ਮੰਨ ਲਓ। ਠੀਕ ਹੈ? ਇਹਨੂੰ ਸਿੱਧਾ ਕੀ ਕਰ ਦੋ? ਘਟਾ ਦਿਓ। ਜਦੋਂ ਤੁਸੀਂ ਘਟਾਓਗੇ ਉੱਪਰਲੀ ਨੂੰ ਤਾਂ ਉਵੇਂ ਹੀ ਲਿਖ ਲਓਗੇ a 2d ਬਰਾਬਰ 12, ਨੀਚੇ ਵਾਲੇ ਨੂੰ ਲਿਖ ਲਓਗੇ a 49d ਬਰਾਬਰ 106। ਜਦੋਂ ਤੁਸੀਂ ਘਟਾਉਂਦੇ ਹੁੰਦੇ ਹੋ, ਨੀਚੇ ਵਾਲੇ ਸਮੀਕਰਨ ਦੇ ਸਾਈਨ ਆਪਾਂ ਚੇਂਜ ਕਰ ਦਿੰਦੇ ਹੁੰਦੇ ਆ, ਤਾਂ ਜਿਹੜੀ ਪਲੱਸ ਉਹ ਮਾਈਨਸ ਹੋ ਜੂ, ਜਿਹੜੀ ਮਾਈਨਸ ਉਹ ਪਲੱਸ ਹੋ ਜੂ। ਹੁਣ ਇਹ ਸਾਰੇ ਸਾਈਨ ਪਲੱਸ ਦੇ ਸਾਰੇ ਕੀ ਹੋ ਗਏ? ਮਾਈਨਸ ਦੇ ਹੋ ਗਏ। ਸਾਈਨ ਬਦਲਣ ਦਾ ਮੇਨ ਮੋਟਿਵ ਕੀ ਹੁੰਦਾ ਵੀ ਜਿਹੜੀ ਆਪਾਂ ਕੈਲਕੂਲੇਸ਼ਨ ਕਰਨੀ ਹੈ, ਨਵੇਂ ਸਾਈਨ ਜਿਹੜੇ ਚੇਂਜ ਹੋਏ ਆ ਉਹਨਾਂ ਦੇ ਅਕੋਰਡਿੰਗ ਹੀ ਕਰਨੀ ਹੈ। ਓਕੇ, ਤਾਂ ਹੁਣ ਆਪਾਂ ਕਰਾਂਗੇ ਪੁਰਾਣੇ ਸਾਈਨ ਜਾਵਾਂਗੇ ਭੁੱਲ। ਇਹਦੇ ਨਾਲ ਇਹ ਕੱਟਿਆ ਜਾਊ, ਹਮੇਸ਼ਾ ਹੀ ਕੱਟਿਆ ਜਾਊ। ਚਲੋ ਕਲੀਅਰ ਹੈ? ਕਿਉਂਕਿ ਇਹਦੇ ਅੱਗੇ ਵੀ 1 ਹੈ, ਇਹਦੇ ਅੱਗੇ ਵੀ 1 ਹੈ, ਸਾਈਨ ਅਲਟਰਨੇਟਿਵ ਨੇ, ਅਲੱਗ-ਅਲੱਗ ਨੇ, ਕੱਟਿਆ ਜਾਊ। ਹੁਣ ਇੱਥੇ ਦੇਖੋ ਤੁਸੀਂ, ਉੱਪਰ 2d ਹੈ, ਨੀਚੇ ਸਾਡੇ ਕੋਲੇ 49d ਹੈ। ਕਲੀਅਰ ਹੈ? ਹੁਣ ਦੇਖੋ, ਇੱਕ ਮਾਈਨਸ ਦਾ, ਇੱਕ ਪਲੱਸ ਦਾ। ਮਾਈਨਸ ਪਲੱਸ ਵੇਲੇ ਕੀ ਹੁੰਦਾ ਹੁੰਦਾ? ਘਟਾਓ ਹੁੰਦਾ ਹੁੰਦਾ, ਸਾਈਨ ਵੱਡੇ ਦਾ ਲੱਗਦਾ ਹੁੰਦਾ। ਤਾਂ 49 ਦੇ ਵਿੱਚੋਂ 2 ਕੱਢੇ, ਸਾਡੇ ਕੋਲ ਰਹਿ ਗਏ 47d।
ਠੀਕ ਹੈ। ਸਾਈਨ ਵੱਡੇ ਦਾ ਕੀ ਸੀ? ਮਾਈਨਸ, ਤਾਂ ਇਹਦੇ ਅੱਗੇ ਲੱਗ ਗਿਆ ਮਾਈਨਸ। ਹੁਣ ਨੈਕਸਟ ਆ ਗਿਆ ਸਾਡੇ ਕੋਲ 106 ਮਾਈਨਸ ਦਾ, 12 ਪਲੱਸ ਦਾ। ਪਲੱਸ ਮਾਈਨਸ ਕੀ ਹੁੰਦੀ ਹੁੰਦੀ ਹੈ? ਘਟਾਓ। ਤਾਂ 106 ਦੇ ਵਿੱਚੋਂ 12 ਘਟਾ ਲੈਣੇ ਆਪਾਂ, ਸਾਈਡ ਤੇ ਕੈਲਕੂਲੇਸ਼ਨ ਕਰਕੇ ਦੇਣੇ ਆ ਤਾਂ ਜੋ ਆਪਣੀ ਜਿਹੜੀ ਹੈਗੀ ਮਿਸਟੇਕ ਨਾ ਹੋਵੇ, ਠੀਕ ਹੈ। 6 ਚੋਂ 2 ਗਏ 4, 10 ਚ 1 ਗਿਆ 9, ਤਾਂ ਸਾਡੇ ਕੋਲੇ ਆ ਗਿਆ 94। ਕਲੀਅਰ ਹੈ? ਹੁਣ ਤੁਸੀਂ ਕੀ ਕਰਨਾ? ਹੁਣ ਸਾਈਨ ਇੱਕ ਧਿਆਨ ਰੱਖਣਾ, ਵੱਡੇ ਦਾ ਸਾਈਨ 106, ਵੱਡਾ ਕਿਹੜਾ ਸੀ? 106 ਸੀ, ਉਹਦਾ ਸਾਈਨ ਮਾਈਨਸ ਸੀ, ਤਾਂ ਆਨਸਰ ਦੇ ਨਾਲ ਵੀ ਕੀ ਲੱਗੂਗਾ? ਮਾਈਨਸ ਲੱਗੂਗਾ। ਹੁਣ ਅਸੀਂ d ਦੀ ਵੈਲਿਊ ਕੱਢਣੀ ਹੈ। ਆਹ ਵਾਲੀ ਵੈਲਿਊ ਮਲਟੀਪਲਾਈ ਵਾਲੀ ਉੱਧਰ ਲੈ ਕੇ ਜਾਵਾਂਗੇ, -94 ਬਟਾ ਕਰ ਦਾਂਗੇ -47, ਠੀਕ ਹੈ। ਜਦੋਂ ਇਹਨੂੰ ਤੁਸੀਂ ਕੱਟੋਗੇ ਨਾ, ਮਾਈਨਸ ਨਾਲ ਮਾਈਨਸ ਕੱਟਿਆ ਗਿਆ, 47 ਏਕਮ 47, 47 ਦੂਣਾ ਕਿੰਨਾ ਹੁੰਦਾ? 94 ਹੁੰਦਾ ਗਾ। ਤਾਂ d ਦੀ ਵੈਲਿਊ ਸਾਡੇ ਕੋਲੇ ਕੀ ਆ ਗਈ? ਪਲੱਸ 2 ਆ ਗਈ। ਹੁਣ ਦੇਖੋ, ਇੱਕ ਦੀ ਵੈਲਿਊ ਕੱਢ ਲਈ, ਦੂਜੇ ਦੀ ਵੈਲਿਊ ਕੱਢਣ ਵਾਸਤੇ ਆਪਾਂ ਕੀ ਕਰਾਂਗੇ? ਕਿਸੇ ਵੀ ਇੱਕ ਸਮੀਕਰਨ ਦੇ ਵਿੱਚ ਭਰ ਲਾਂਗੇ ਤਾਂ ਸਾਡੀ ਕੀ ਹੈ, a the value ਨਿਕਲ ਆਊਗੀ, ਠੀਕ ਹੈ। ਇਹ ਸਾਡੀ ਕਿਹਦੀ ਵੈਲਿਊ ਸੀ? D ਦੀ ਵੈਲਿਊ ਸੀ, ਜਿਹੜੀ ਕਿ ਆਪਾਂ ਪਤਾ ਕਰ ਲਈ ਹੈ। ਇਸ ਤੋਂ ਬਾਅਦ ਹੁਣ ਆਪਾਂ ਨੂੰ d ਦੀ ਵੈਲਿਊ ਭਰ ਕੇ ਨਹੀਂ ਸਰਨਾ ਕੰਮ, a ਦੀ ਵੀ ਚਾਹੀਦੀ ਹੈ। ਤਾਂ ਕੀ ਕਰਾਂਗੇ? D ਦੀ ਕੀਮਤ ਇੱਕ ਵਿੱਚ ਭਰਨ ਤੇ, ਠੀਕ ਹੈ। ਇੱਕ ਨੰਬਰ ਇਕੁਏਸ਼ਨ ਕਿਹੜੀ ਸੀ? ਆਹ ਵਾਲੀ ਲਿਖ ਲਓ, a 2d ਬਰਾਬਰ 12, ਜਿੱਥੇ d ਹੈ ਉੱਥੇ 2 ਭਰ ਦੋ, a ਨੂੰ ਉਵੇਂ ਰੱਖ ਲਓ, 2 ਨਾਲ d multiply ਚ, d ਦੀ ਜਗ੍ਹਾ ਤੇ 2 ਪੁੱਟ ਕਰਤਾ, ਸੋਲਵ ਕਰੋ ਸਾਰੀ ਇਕੁਏਸ਼ਨ ਨੂੰ। A 2 ਦੂਣੀ 4 ਬਰਾਬਰ 12, ਤਾਂ ਸਾਡੇ ਕੋਲੇ ਆਨਸਰ ਨਿਕਲ ਕੇ ਆ ਗਿਆ a। ਹੁਣ ਆਪਾਂ ਨੂੰ ਇਕੱਲੀ a the value ਚਾਹੀਦੀ ਤੇ ਇਹਦੇ ਨਾਲ ਵਾਲੇ ਸਾਰੇ ਉੱਧਰ ਲਿਜਾਣੇ ਪੈਣਗੇ। ਇੱਧਰ 4 ਪਲੱਸ ਦਾ, ਉੱਧਰ ਜਾ ਕੇ ਕੀ ਹੋ ਜਾਊਗਾ? ਮਾਈਨਸ ਦਾ। ਸਾਡੇ ਕੋਲੇ ਆਨਸਰ ਆ ਗਿਆ 12 ਮਾਈਨਸ 4, a the value ਆ ਗਈ ਸਾਡੇ ਕੋਲੇ 8, ਠੀਕ ਹੈ। A the value ਕਿੰਨੀ ਆ ਗਈ? 8। ਹੁਣ ਇਹ ਵੈਲਿਊਜ਼ ਆਪਾਂ ਐਂ ਤਾਂ ਨਹੀਂ ਕੱਢੀਆਂ, ਇਹ ਦੋਨੋਂ ਵੈਲਿਊਜ਼ ਭਰਾਂਗੇ ਇਹਦੇ ਵਿੱਚ ਤਾਂ ਜੋ ਸਾਡਾ 29ਵਾਂ ਪਦ ਨਿਕਲ ਆਵੇ। ਤਾਂ ਹੁਣ ਸਾਡਾ ਜਿਹੜਾ ਆਨਸਰ ਹੈ, ਫਾਈਨਲ ਆਨਸਰ ਅਜੇ ਨਿਕਲਿਆ ਨਹੀਂ, ਕੱਢਣ ਜਾ ਰਹੇ ਹਾਂ। ਸਾਡੇ ਕੋਲੇ a the value C 8, d the value ਸੀ 2, ਇਹਦੇ ਵਿੱਚ ਭਰ ਦੋ। ਸਾਡੇ ਕੋਲ ਜਿਹੜਾ ਹੈਗਾ 29ਵਾਂ ਪਦ ਕੀ ਆਊਗਾ? 29ਵਾਂ ਪਦ ਨਿਕਲੂਗਾ a 28d। A the value ਹੈਗੀ ਸਾਡੀ 8, ਪਲੱਸ 28 ਦੇ ਨਾਲ ਮਲਟੀਪਲਾਈ ਹੈਗਾ d, d ਦੀ ਵੈਲਿਊ ਕਿੰਨੀ ਹੈ? 2। ਤਾਂ ਦੇਖੋ, ਸਭ ਤੋਂ ਪਹਿਲਾਂ ਆਪਾਂ ਜਦੋਂ ਪਲੱਸ ਮਲਟੀਪਲਾਈ ਦੇ ਵਿੱਚ ਕਿਹੜੀ ਚੀਜ਼ ਪਹਿਲਾਂ ਸੋਲਵ ਕਰਦੇ ਆ? ਅਕੋਰਡਿੰਗ ਟੂ ਬੋਡਮਾਸ ਅਸੀਂ ਸੋਲਵ ਕਰਦੇ ਹੁੰਦੇ ਆ ਮਲਟੀਪਲਾਈ, ਠੀਕ ਹੈ। ਤਾਂ 28 ਨੂੰ 2 ਨਾਲ ਮਲਟੀਪਲਾਈ ਕਰਾਂਗੇ। ਪਹਿਲਾਂ ਆਪਾਂ 8 ਨੂੰ ਉਵੇਂ ਰੱਖ ਲੈਂਦੇ ਆ, 8 ਦੂਣੀ 16, 2 ਦੂਣੀ 4 ਤੇ 1 5, 5। ਹੁਣ 5 ਤੇ 8 ਜੋੜ ਦਾਂਗੇ, 8 ਤੇ 6 14, 64। ਕਲੀਅਰ ਹੈ? ਤਾਂ ਸਾਡਾ 29ਵਾਂ ਪਦ ਕਿਹੜਾ ਆ ਗਿਆ? ਇਹੀ ਵੈਲਿਊ ਆਪਾਂ ਪਤਾ ਕਰਨੀ ਸੀ। ਸਾਡਾ 29ਵਾਂ ਪਦ ਹੈਗਾ ਜੀ 64, ਯਾਨੀ ਕਿ 29ਵੇਂ ਸਥਾਨ ਤੇ ਕਿਹੜਾ ਨੰਬਰ ਆ ਸਾਡਾ? 64 ਹੈ। ਕਲੀਅਰ ਹੈ? ਪੂਰਾ ਕਨਸੈਪਟ ਤੁਸੀਂ ਧਿਆਨ ਨਾਲ ਸਮਝੋ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਐਂਡ ਜੋੜ ਫਲ ਵਾਲਿਆਂ ਨਾਲੋਂ ਕਿਤੇ ਜ਼ਿਆਦਾ ਈਜ਼ੀ ਹੈ। ਠੀਕ ਹੈ? ਇਹਦੇ ਵਿੱਚ ਜਿਹੜੀ ਇੰਟਰਨਲ ਚੁਆਇਸ ਹੁੰਦੀ ਹੁੰਦੀ ਹੈ, ਜ਼ਿਆਦਾਤਰ ਮੋਸਟਲੀ ਕੇਸਸ ਦੇ ਵਿੱਚ ਇੱਕ ਸਿੰਪਲ AP ਦੇ ਨਾਲ ਰਿਲੇਟਡ ਕੁਐਸਚਨ ਪੁੱਟ ਹੁੰਦਾ ਹੁੰਦਾ, ਨਾਲ ਨਾਲ ਜੋੜਫਲ ਵਾਲੀ AP ਦੇ ਜੋੜਫਲ ਦੇ ਨਾਲ ਰਿਲੇਟ ਕਰਦਾ ਕੁਛ ਨਾ ਕੁਛ ਕੁਐਸਚਨ ਪੁੱਟ ਹੁੰਦਾ। ਅਸਲ ਵਿੱਚ ਜਿਹੜਾ ਜੋੜਫਲ ਵਾਲਾ ਜਿਹੜਾ ਕਹਿ ਲਓ ਕਨਸੈਪਟ ਆ, ਉਹਦੀ ਜਿਹੜੀ ਕੈਲਕੂਲੇਸ਼ਨ ਆ ਬਹੁਤ ਜ਼ਿਆਦਾ ਲੰਮੀ ਹੈ। ਕਲੀਅਰ ਹੈ? ਤਾਂ ਟਰਾਈ ਕਰਿਆ ਕਰੋ ਵੀ ਤੁਸੀਂ ਸਿੰਪਲ AN ਵਾਲੇ ਫਾਰਮੂਲੇ ਨਾਲ ਰਿਲੇਟ ਕਰਦਾ ਹੋਇਆ ਕੁਐਸਚਨ ਤੁਸੀਂ ਸੋਲਵ ਕਰੋ। ਕਲੀਅਰ? ਐਂਡ ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਐਂਡ ਫਾਈਨਲ ਐਗਜ਼ਾਮ ਦੇ ਵਿੱਚ ਡਿਜ਼ਾਇਰੇਬਲ ਸਕੋਰਸ ਗੇਨ ਕਰਨ ਵਾਸਤੇ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.